ਫਿਰੋਜ਼ਪੁਰ 'ਚ ਭਿਆਨਕ ਸੜਕੀ ਹਾਦਸੇ ਦੌਰਾਨ ਦੋ ਨੌਜਵਾਨਾਂ ਵਿੱਚੋਂ ਇੱਕ ਦੀ ਇਲਾਜ ਦੌਰਾਨ ਹੋਈ ਮੌਤ, ਪੁਲਿਸ ਨੇ ਕਾਰ ਚਾਲਕ ਦੇ ਖਿਲਾਫ ਕੀਤਾ ਮਾਮਲਾ ਦਰਜ। ਫਿਰੋਜ਼ਪੁਰ ਦੇ ਪਿੰਡ ਅਟਾਰੀ ਦੇ ਨਜ਼ਦੀਕ ਇੱਕ ਕਾਰ ਆਈ ਟਵੰਟੀ ਨੇ ਇੱਕ ਮੋਟਰਸਾਈਕਲ ਨੂੰ ਭਿਆਨਕ ਟੱਕਰ ਮਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ ਅਤੇ ਕਾਰ ਚਾਲਕ ਕਾਰ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿੱਥੇ ਦੋਨਾਂ ਨੌਜਵਾਨਾਂ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਇੱਕ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਮਲਕੀਤ ਸਿੰਘ ਦਾ ਵਿਆਹ ਕਰੀਬ ਵੀਹ ਸਾਲ ਹੋ ਚੁੱਕੇ ਹਨ ਅਤੇ ਉਸ ਦੀ ਇੱਕ ਪੰਜ ਸਾਲਾਂ ਦੇ ਕਰੀਬ ਬੱਚੀ ਵੀ ਹੈ, ਜੋ ਉਹਨਾਂ ਵੱਲੋਂ ਗੋਦ ਲਈ ਗਈ ਹੈ ਅਤੇ ਛੋਟੀ ਬੱਚੀ ਦਾ ਪਿਤਾ ਰੱਬ ਨੇ ਉਸ ਵਕਤ ਖੋਹ ਲਿਆ ਜਦ ਕੰਮ ਤੋਂ ਘਰ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਮਸਤੇ ਕੇ ਜਾ ਰਹੇ ਸਨ। ਰਸਤੇ ਵਿੱਚ ਇੱਕ ਕਾਰ ਉਹਨਾਂ ਦੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਹਸਪਤਾਲ ਜੇਰੇ ਇਲਾਜ ਦੌਰਾਨ ਮਲਕੀਤ ਸਿੰਘ ਸੈਂਤੀ ਸਾਲਾਂ ਦੀ ਮੌਤ ਹੋ ਗਈ ਹੈ। ਉਧਰ ਦੂਜੇ ਪਾਸੇ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਤੇ ਕਾਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਕਿਹਾ ਜਲਦ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਹੈ।
ਭੈਣ, ਕੀ ਨਾਮ ਕੀ ਤੁਹਾਡਾ ਤੇ ਜਿਹਦੀ ਮੌਤ ਹੋਈ ਉਹ ਤੁਹਾਡਾ ਕੀ ਲੱਗਦਾ ਸੀ?
ਉਹ ਮੇਰਾ ਭਤੀਜਾ ਸੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਸਾਰੀ?
ਉਹ ਕੰਮ ਤੇ ਚੱਲਾ ਸੀ ਤੇ ਅੱਗੋਂ ਆਦੀ ਸਾਈਡ ਚੱਲਾ ਸੀ ਤੇ ਉਹ ਗੱਡੀ ਮਾਰ ਕੇ ਅਗਾਂਹ ਹੀ ਚਲਾ ਗਿਆ।
ਅੱਛਾ ਜੀ।
ਭੱਜ ਕੇ ਅੱਗੇ ਬੱਸ ਚੜ ਗਿਆ ਤੇ ਉਹ ਵਿਚਾਰੇ ਉੱਥੇ ਹੀ ਪਏ ਰਹੇ, ਕਿਸੇ ਆਏ ਗਏ ਵਿਚਾਰੇ ਅੱਧੇ ਘੰਟੇ ਪਾਣੀ ਇਹਨਾਂ ਨੂੰ ਕਿਸੇ ਨੇ ਪਿਆਇਆ।
ਹੂੰ ਹੂੰ।
ਉੱਥੇ ਹੀ ਵਿਚਾਰੇ ਤੜਫਦੇ ਰਹੇ ਤਾਂ ਆਦੀ ਗੱਡੀ ਚੜ ਕੇ ਭੱਜ ਗਿਆ।
ਕੀ ਲੱਗਦਾ ਕਿ ਜੇ ਉਹ ਉਸ ਮੌਕੇ ਤੇ ਉਹਨਾਂ ਨੂੰ ਲੈ ਕੇ ਜਾਂਦਾ ਤਾਂ ਸ਼ਾਇਦ ਬਚ ਜਾਂਦਾ?
ਆ ਮੌਕੇ ਤੇ ਜੇ ਰੁਕ ਜਾਂਦਾ, ਲੈ ਕੇ ਜਾਂਦਾ, ਸ਼ਾਇਦ ਉਹਦੇ ਜ਼ਿੰਦਗੀ ਬਚ ਜਾਂਦੀ, ਬਚਕੀ ਜਾਂਦੀ।
ਹੂੰ। ਤੇ ਕਿੰਨੇ ਦਿਨ ਹੋ ਗਏ ਕਹਿੰਦੇ ਤਾਏ ਨਾਲ ਐਕਸੀਡੈਂਟ ਹੋਇਆ ਨੂੰ, ਕਿੰਨੇ ਕੁ ਦਿਨ ਹੋ ਗਏ ਦਾਖਲ?
ਅੱਜ ਅੱਜ ਪੰਦਰਾਂ ਦਿਨ ਹੋ ਗਏ ਨੇ।
ਅੱਛਾ, ਦਾਖਲ ਕਿੱਥੇ ਸੀ?
ਦਾਖਲ ਤਿੰਨਾਂ ਚੌਹਾਂ ਤੇ ਕੀਤਾ ਸੀ। ਪਹਿਲਾਂ ਤੇ ਹਰਫਕਾ ਕੀਤਾ ਸੀ, ਫਿਰ ਇੱਥੇ ਆਪਣੇ ਦੂਜੇ ਸਿਵਲ ਚ, ਫਿਰ ਫਰੀਦਕੋਟ, ਫਿਰ ਆਪਣੇ ਕੀਤਾ ਸੀ ਆਪਣੇ ਮੁਕਤਸਰ, ਫਿਰ ਬਠਿੰਡੇ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਨਸਾਫ ਹੀ ਹੋਵੇ, ਸਾਡੇ ਬੱਚੀ ਹੈ ਨਿੱਕੀ ਜਿਹੀ, ਵਿਚਾਰਾ ਆਦੀ ਦਿਹਾੜੀ ਦੱਪਾ ਕਰਕੇ ਆਉਂਦਾ ਪਿਆ ਸੀ।
ਕੀ ਨਾਮ ਕੀ ਤੁਹਾਡਾ?
ਚਾਹੀਦਾ।
ਭੈਣੇ, ਜਿਨ੍ਹਾਂ ਦੀ ਮੌਤ ਹੋਈ, ਕੀ ਤੁਹਾਡਾ ਕੀ ਲੱਗਦਾ ਜੀ?
ਘਰ ਵਾਲਾ ਜੀ।
ਤੇ ਕੀ ਭੈਣੇ ਘਟਨਾ ਕੀ ਵਾਪਰੀ ਹੈ ਸਰ?
ਕੰਮ ਤੋਂ ਆ ਰਿਹਾ ਸੀ, ਗੱਡੀ ਵਿੱਚ ਵੱਜ ਰਹੀ ਹੈ, ਭੱਜ ਗਿਆ ਸੀ, ਪਤਾ ਨਹੀਂ ਲੱਗਾ ਤੇ।
ਇਹ ਕੰਮ ਕਿੱਥੇ ਕਰਦੇ?
ਸ਼ਹਿਰ ਫਿਰੋਜ਼ਪੁਰ ਜੀ, ਰਾਜਵੀਰ ਦਾ ਕਰਦੇ ਸੀ।
ਇਹ ਕੰਮ ਅੱਛਾ ਜੀ।
ਗੁੱਡੀ ਇੱਕ ਲੜਕੀ ਹੈ।
ਅੱਛਾ, ਤੁਹਾਡਾ ਬੱਚਾ ਇੱਕ ਬੇਟੀ ਹੈ ਇੱਕ ਜੀ?
ਹਾਂਜੀ।
ਤੇ ਕਮਾਉਣ ਵਾਲਾ ਹੋਰ ਘਰ ਦੇ ਵਿੱਚ?
ਤੁਹਾਡਾ ਕਮਾਉਣ ਵਾਲਾ ਇਕੱਲਾ ਪਤੀ ਸੀ ਤੁਹਾਡੇ ਜੀ?
ਹਾਂਜੀ।
ਕੀ ਮੰਗ ਕੀ ਕਰਦੇ ਜੀ ਤੁਸੀਂ?
ਇਨਸਾਫ ਦੇਣਾ ਚਾਹੀਦਾ ਸੀ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ।
ਵੀਰ ਜੀ, ਜਿਨ੍ਹਾਂ ਦੀ ਮੌਤ ਇਹ ਤੁਹਾਡਾ ਕੀ ਲੱਗਦਾ ਸੀ?
ਸਰ, ਮੇਰੇ ਭਰਾ ਲੱਗਦੇ ਸੀ।
ਅੱਛਾ, ਇਹ ਕੀ ਘਟਨਾ ਕੀ ਵਾਪਰੀ ਸਰ?
ਸਰ, ਕੁਛ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ ਅਟਾਰੀ ਤੇ ਗੱਡੀ ਮਾਰ ਕੇ ਸੁੱਟ ਕੇ ਚਲੇ ਗਏ ਸੀ ਆਪ ਉਹ।
ਹੂੰ। ਅੱਛਾ ਜੀ।
ਹਾਂਜੀ।
ਉਹ ਫਰਾਰ ਹੋ ਗਏ ਸੀ?
ਫਰਾਰ ਹੋ ਗਏ ਸਰ।
ਤੇ ਉਸ ਤੋਂ ਬਾਅਦ ਇਹ ਜਿਹਨਾਂ ਦਾਖਲ ਕਿੱਥੇ ਕਰਾਇਆ ਗਿਆ?
ਸਰ, ਪਹਿਲੇ ਹਰਫਕਤ ਕਰਾਇਆ ਸੀ ਦਾਖਲ, ਫਿਰ ਉੱਥੋਂ ਮੰਨ ਲਓ ਉਹਨਾਂ ਜਵਾਬ ਦਿੱਤਾ, ਫਿਰ ਫਰੀਦਕੋਟ ਲੈ ਗਏ।
ਹੂੰ।
ਫਰੀਦਕੋਟ ਤੋਂ ਜਵਾਬ ਮਿਲਿਆ, ਆਪਣੇ ਬਠਿੰਡੇ ਲੈ ਬਠਿੰਡੇ ਲੈ ਗਏ ਜੀ।
ਅੱਛਾ।
ਹਾਂਜੀ।
ਤੇ ਇਹ ਆਪਣੇ ਇਹਨਾਂ ਦੇ- ਇਹ ਵਿਆਹ ਹੋਇਆ ਵੀਰ?
ਹਾਂਜੀ, ਵਿਆਹ ਹੈ।
ਕਿੰਨੇ ਬੱਚੇ ਕਿੰਨੇ?
ਇੱਕ ਗੁੱਡੀ ਆ ਜੀ ਇਹਨਾਂ ਦੀ।
ਗੁੜੀਆ ਛੋਟੀ। ਹੋਰ ਘਰ ਦੇ ਵਿੱਚ ਇਹਦੇ ਕਮਾਉਣ ਵਾਲਾ ਕੌਣ ਹੋਰ?
ਹਾਂਜੀ। ਹੋਰ ਸਰ ਕੋਈ ਨਹੀਂ।
ਕੋਈ ਕਮਾਉਣ ਵਾਲਾ ਨਹੀਂ। ਕੀ ਮੰਗ ਕੀ ਕਰਦੇ ਤੁਸੀਂ?
ਸਰ, ਮੰਗ ਇਹੀ ਪਰਚਾ ਕੱਟਾ ਜਾਵੇ ਉਹਨਾਂ ਤੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਪਰਮਜੀਤ ਸਿੰਘ।
ਸਰ, ਕੀ ਮਾਮਲਾ ਕੀ ਹੈ ਪੂਰਾ ਜਿਹੜਾ ਜੀ?
ਮਾਮਲਾ ਪੂਰਾ ਇਹ ਸਤਾਈ ਸੱਤ ਸਤਾਈ ਸੱਤ ਦੀ ਗੱਲ ਹੈ ਜੀ, ਤੇ ਮਲਕੀਤ ਸਿੰਘ ਆਪਣੇ ਰਿਸ਼ਤੇਦਾਰ ਮਲਕੀਤ ਸਿੰਘ ਨਾਲ ਹੀ ਆਪਣੇ ਕੰਮ ਕਾਰ ਤੋਂ ਵਾਪਸ ਆ ਰਿਹਾ ਸੀ ਤੇ ਇਹ ਆਪਣੇ ਪਿੰਡ ਅਟਾਰੀ ਥੋੜਾ ਪਿੱਛੇ ਇੱਕ ਆਈ ਟਵੰਟੀ ਕਾਰ ਨਾਲ ਐਕਸ- ਐਕਸੀਡੈਂਟ ਹੋ ਗਿਆ ਇਹਨਾਂ ਦੇ, ਤੇ ਉਹ ਮੌਕੇ ਤੇ ਇੱਕ ਵਾਰੀ ਭੱਜ ਗਿਆ ਸੀ ਇਹ ਜਿਹੜਾ ਜਿਹੜਾ ਕਾਰ ਡਰਾਈਵਰ ਸੀ, ਤੇ ਬਾਅਦ ਦੇ ਵਿੱਚ ਉਹ ਆਪਣੀ ਬਾਅਦ ਚੋਂ ਕਾ- ਕਾਰ ਵੀ ਆਪਦੀ ਉੱਥੋਂ ਅ, ਲੈ ਗਿਆ, ਉੱਥੋਂ ਮੌਕੇ ਤੋਂ ਲੈ ਗਿਆ। ਤੇ ਜੋ ਜੋ ਪਹਿਲਾਂ ਇਹ ਅਮਨਜੀਤ ਹਸਪਤਾਲ ਦਾਖਲ ਰਿਹਾ ਤੇ ਇੱਕ ਦਿਨ ਅਠਾਈ ਤਰੀਕ ਨੂੰ ਰੈ- ਇਹਨਾਂ ਨੂੰ ਇਹ ਇਹ ਚਲੇ ਗਏ, ਰੈਫਰ ਹੋ ਗਿਆ ਜੀ। ਇਸ ਤੋਂ ਬਾਅਦ ਅਮ ਸਾਨੂੰ ਛੇ ਤਰੀਕ ਨੂੰ ਇਤਲਾਹ ਮਿਲੀ ਹੈ ਜੀ ਕਿ ਆਪਣੇ ਜਿਹੜਾ ਮਲਕੀਤ ਸਿੰਘ ਹੈ, ਪੁੱਤਰ ਭਜਨ ਸਿੰਘ ਹੈ, ਇਹ ਇਲਾਜ ਲਈ ਦਾਖਲ ਹੈ ਤੇ ਜਿੰਦੀ ਅੱਜ ਇਲਾਜ ਲਈ ਦਾਖਲ ਹੈ, ਜਿੰਦੀ ਅੱਜ ਦੌਰਾਨੇ ਇਹ ਅੱਜ ਕੱਲ ਮਿਤੀ ਅੱਠ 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 ਨੂੰ ਮੌਤ ਹੋ ਗਈ, ਦੌਰਾਨੇ ਇਲਾਜ ਮੌਤ ਹੋ ਗਈ ਹੈ।
ਜੀ।
ਹਾਂਜੀ।
ਤੇ ਸਰ, ਕੀ ਕਾਰਵਾਈ ਕੀ ਕੀਤੀ ਜਾ ਰਹੀ, ਕੀ ਪਰਚਾ ਦਰਜ?
ਕਾਰਵਾਈ ਇੱਕ ਸੌ ਛੇ ਬੀਐਨਐਸ ਦਾ ਪਰਚਾ ਦੇਤਾ ਜੀ, ਇਹ ਤਿੰਨ- ਅਹ ਜਿਹਨੂੰ ਆਪਾਂ ਆਈਪੀਸੀ ਤਿੰਨ ਸੌ ਚਾਰ ਏ ਕਹਿ ਦਿੰਦੇ ਆ ਜੀ। ਇੱਕ ਸੌ ਛੇ ਬੀਐਨਐਸ ਦਾ ਪਰਚਾ ਦੇਗਾ ਤੇ ਤੇ ਬਣਦੀ ਕਾਰਵਾਈ ਤੇ ਬਾਈ ਨੇਮ ਬਾਈ ਨੇਮ ਪਰਚਾ ਦਿੱਤਾ ਦੋਸ਼ੀ ਤੇ, ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਅਹ ਪੁੱਤਰ ਬਲਵੰਤ ਸਿੰਘ ਪਿੰਡ ਬਹਾਦਰ ਵਾਲੇ ਦੇ ਖਿਲਾਫ ਪਰਚਾ ਦਰਜ ਕਰਤਾ ਜੀ, ਤੇ ਬਹੁਤ ਜਲਦੀ ਇਹਨੂੰ ਅਰੈਸਟ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪੋਸਟਮਾਰਟਮ ਕੀ ਹੋ ਗਿਆ ਜੀ?
ਪੋਸਟਮਾਰਟਮ ਡੈੱਡ ਬੋਡੀ ਲੈ ਕੇ ਆਏ ਆ ਜੀ, ਤੇ ਇਸ ਤੋਂ ਬਾ- ਇਸ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਜਿਹੜੀ ਵਾ- ਵਾਰਸਾਂ ਵਾਲੇ ਮ੍ਰਿਤਕ ਦੀ ਡੈੱਡ ਬੋਡੀ ਵਾਲੇ ਕਰਤੀ ਜਾਊਗੀ।
ਕੀ ਨਾਮ ਸੀ ਸਰ ਤੁਹਾਡਾ ਜੀ?
ਇਹ ਐਸਆਈ ਗੁਰਪ੍ਰੀਤ ਸਿੰਘ।